ਲਓ ਜੀ, ਮੈਂ ਆਪ ਜੀ ਦੇ ਫੇਰ ਪੇਸ਼ ਹੋ ਰਿਹਾ ਅੰਨ੍ਹਾ ਵੰਡੇ ਰੇਵੜੀਆਂ ਮੁੜ ਮੁੜ ਆਪਣਿਆਂ ਨੂੰ। ਜੇ ਤੁਹਾਨੂੰ ਚੰਗਾ ਲੱਗੇ ਤੇ ਇਹਨੂੰ ਆਪਣੇ WhatsApp group ਤੇ ਸ਼ੇਅਰ ਵੀ ਕਰ ਦੇਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਓ। ਮੈਨੂੰ ਪਤਾ ਕਿ ਜਦੋਂ ਬੰਦਾ ਨਵਾਂ ਨਵਾਂ ਕੋਈ ਆਵਾਜ਼ ਉਠਾਉਂਦਾ, ਕਿਸੇ ਨੂੰ ਚੰਗਾ ਨਹੀਂ ਲੱਗਦਾ। ਫਿਰ ਵੀ ਜੇ ਤੁਹਾਨੂੰ ਚੰਗਾ ਨਹੀਂ ਲੱਗਦਾ, ਫਿਰ ਵੀ ਬੇਨਤੀ ਆ ਕਿ ਇਹਨੂੰ ਅੱਗੇ WhatsApp ਗਰੁੱਪਾਂ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਓ ਜਾਗੀਏ ਤੇ ਜਗਾਈਏ ਲੋਕਾਂ ਨੂੰ। ਕੀ ਆ? ਅੰਨ੍ਹਾ ਵੰਡੇ ਰੇਵੜੀਆਂ ਮੁੜ ਮੁੜ ਆਪਣਿਆਂ ਨੂੰ। ਅੰਨ੍ਹਾ ਵੰਡੇ ਰੇਵੜੀਆਂ ਮੁੜ ਮੁੜ ਆਪਣਿਆਂ ਨੂੰ। ਮਿਲਦੀਆਂ ਨੇ ਪਦਵੀਆਂ ਪਾਰਟੀ ਦੇ ਹੱਕ ਵਿੱਚ ਬੋਲਣ ਵਾਲੇ ਨੇਤਾ ਨੂੰ। ਅੰਨ੍ਹਾ ਵੰਡੇ ਰੇਵੜੀਆਂ ਮੁੜ ਮੁੜ ਆਪਣਿਆਂ ਨੂੰ। ਚਿੱਟਾ ਚਿੱਟਾ ਹੋਈ ਪਈ ਏ, ਹਰ ਬੰਨੇ ਇਹ ਚਰਚਾ ਸ਼ੁਰੂ ਹੋਈ ਪਈ ਏ। ਘੜੀ ਦੀ ਸੂੜੀ ਓਥੇ ਦੀ ਓਥੇ ਖੜ੍ਹੀ ਪਈ ਏ। ਸਰਕਾਰ ਕਹੇ ਕੁਝ ਨਾ ਆਪਣੇ ਚਹੇਤਿਆਂ ਨੂੰ। ਅੰਨ੍ਹਾ ਵੰਡੇ ਰੇਵੜੀਆਂ ਮੁੜ ਮੁੜ ਆਪਣਿਆਂ ਨੂੰ। ਵਜਾਉਂਦੇ ਡੱਫਲੀ ਸਾਰੇ ਆਪੋ ਆਪਣੀ, ਕਿਸੇ ਨੂੰ ਕਿਸੇ ਦੀ ਪਰਵਾਹ ਨਹੀਂ। ਚਿੱਟੇ ਨੂੰ ਮੁਕਾਉਣ ਦੀ ਕਿਸੇ ਨੂੰ ਵੀ ਚਾਅ ਨਹੀਂ। ਲਾਉਂਦੇ ਸਾਰੇ ਆਪਣੋ ਆਪਣੇ ਦਾਅ ਬਈ। ਕੀ ਕਹਿੰਦੇ ਨੇਤਾ ਦੇ ਪਿੱਠ ਦੇ ਥਾਪੜੇ ਨੂੰ? ਕੀ ਕਰੀਏ ਨੇਤਾ ਦੇ ਪਿੱਠ ਦੇ ਥਾਪੜੇ ਨੂੰ? ਅੰਨ੍ਹਾ ਵੰਡੇ ਰੇਵੜੀਆਂ ਮੁੜ ਮੁੜ ਆਪਣਿਆਂ ਨੂੰ। ਕਹਿੰਦੇ ਨੇ ਕਿ ਪੰਜਾਬ ਦੀ ਖਾਤਰ ਜਾਨ ਵਾਰ ਦੇਵਾਂਗੇ, ਹਰ 5 ਸਾਲਾਂ ਬਾਅਦ ਕਹਿੰਦੇ ਨੇ ਚਿੱਟਾ ਖਤਮ ਕਰ ਦੇਵਾਂਗੇ, ਪਰ ਲੋਕਾਂ ਦੇ ਪੱਲੇ ਪੈਂਦੀ ਖੱਜਲ ਖੁਆਰੀ ਏ, ਪਰ ਪਿੱਟਦੀ ਦੁਨੀਆ ਚਿੱਟੇ ਨਾਲ ਮਰੀਆਂ ਲਾਸ਼ਾਂ ਨੂੰ। ਅੰਨ੍ਹਾ ਵੰਡੇ ਰੇਵੜੀਆਂ ਮੁੜ ਮੁੜ ਆਪਣਿਆਂ ਨੂੰ। ਪਾਗਲਾ, ਓਏ ਪਾਗਲਾ, ਅਸੀਂ ਕਿੰਨੇ ਦੇਰ ਬੇਵਕੂਫ ਬਣੇ ਰਹਿਣਾ? ਇਹਨਾਂ ਨੇਤਾ ਲੋਕਾਂ ਨੇ ਪਾਰਟੀਆਂ ਬਦਲਦੇ ਰਹਿਣਾ, ਕਹਿਣਾ ਘਰ ਵਾਪਸੀ ਹੋ ਗਈ। ਇਹ ਜਦੋਂ ਵੀ ਕੋਈ ਪਾਰਟੀ ਬਦਲਦੇ ਨੇ, ਕਹਿੰਦੇ ਕਿ ਅਸੀਂ ਇਸੇ ਪਾਰਟੀ ਦੇ ਵਿੱਚ ਹਾਂ ਤੇ ਹੁਣ ਸਾਡੀ ਘਰ ਵਾਪਸੀ ਹੋ ਗਈ ਆ। ਬੰਦੇ ਉਹੀ ਨੇ, ਇਹ ਹੁਣ ਚੋਲੇ ਬਦਲ ਲੈਂਦੇ ਨੇ। ਕਿ ਪਾਗਲਾ, ਅਸੀਂ ਕਿੰਨੇ ਦੇਰ ਬੇਵਕੂਫ ਬਣੇ ਰਹਿਣਾ? ਇਹਨਾਂ ਨੇਤਾ ਲੋਕਾਂ ਨੇ ਪਾਰਟੀਆਂ ਬਦਲਦੇ ਰਹਿਣਾ, ਕਹਿਣਾ ਘਰ ਵਾਪਸੀ ਹੋ ਗਈ, ਮੁੜ ਪਾਉਣੀਆਂ ਜੱਫੀਆਂ ਕਹਿ ਕੇ ਇਹਨਾਂ ਘੁੱਟ ਘੁੱਟ ਆਪਣਿਆਂ ਨੂੰ। ਅੰਨ੍ਹਾ ਵੰਡੇ ਰੇਵੜੀਆਂ ਮੁੜ ਮੁੜ ਆਪਣਿਆਂ ਨੂੰ। ਸੋ ਕੋਈ ਵੀ ਪਾਰਟੀ ਕਿਸੇ ਦੀ ਵੀ ਸਕੀ ਨਹੀਂ ਆ, ਤੇ ਜੇ ਉਮੀਦਵਾਰ ਅਜੇ ਤੱਕ ਸਾਡੇ ਜਿਹੜੇ ਉਹ ਨਿੱਕੇ ਨਿੱਕੇ ਮਸਲੇ ਉਹ ਹੀ ਨਹੀਂ ਠੀਕ ਕਰ ਸਕੇ, ਤੇ ਇਹਨਾਂ ਨੇ ਚਿੱਟੇ ਕਿੱਥੋਂ ਖਤਮ ਕਰ ਲੈਣੇ ਆ? ਜਿਹੜਾ ਚਿੱਟੇ ਨੂੰ ਖਤਮ ਕਰਨ ਦੀ ਗੱਲ ਕਰਦਾ, ਉਹਨੂੰ ਵੋਟ ਪਾਓ। ਜਿਹੜਾ ਲੋਕਾਂ ਦੀ ਖੱਜਲ ਖਰਾਬੀ ਨੂੰ ਦੂਰ ਕਰਨ ਦੀ ਗੱਲ ਕਰਦਾ, ਉਹਨੂੰ ਵੋਟ ਪਾਓ। ਸਾਨੂੰ ਤਿੰਨ ਚੀਜ਼ਾਂ ਚਾਹੀਦੀਆਂ ਨੇ। ਕਿਹੜੀਆਂ? ਪਹਿਲੇ ਨੰਬਰ ਤੇ ਪੜ੍ਹਾਈ, ਜਿੰਨੀ ਵੀ ਕੋਈ ਵੀ ਪੜ੍ਹੇ, ਆਪਣੀ ਭਾਸ਼ਾ ਦੇ ਵਿੱਚ, ਪੰਜਾਬੀ 'ਚ ਹੋਵੇ, ਭਾਵੇਂ ਉਹ MBBS ਹੀ ਕਿਉਂ ਨਾ ਹੋਵੇ। ਦੂਜੇ ਨੰਬਰ ਤੇ ਇਲਾਜ, ਸਾਨੂੰ ਆਧਾਰ ਕਾਰਡ ਤੇ ਹੀ ਇਲਾਜ ਮਿਲੇ, ਭਾਵੇਂ ਸਰਕਾਰੀ ਹਸਪਤਾਲ ਹੋਵੇ, ਭਾਵੇਂ ਗੈਰ ਸਰਕਾਰੀ ਹਸਪਤਾਲ ਹੋਵੇ। ਤੀਜੇ ਨੰਬਰ ਤੇ ਜਿਹੜੇ ਸਾਡੇ ਬਜ਼ੁਰਗ ਨੇ, ਰਿਟਾਇਰਮੈਂਟ ਦੀ ਉਮਰ ਤੋਂ ਬਾਅਦ 60 ਸਾਲ ਦੇ ਨੇ, ਭਾਵੇਂ ਉਹ ਜਨਾਨੀ ਆ, ਕੋਈ ਬੰਦਾ, ਜਿਹੜਾ ਮਰਜ਼ੀ ਕਿਸੇ ਵੀ ਜਾਤ ਦਾ ਹੋਵੇ, ਅੰਗਹੀਨ, ਵਿਧਵਾ ਔਰਤ ਜਿਹਦਾ ਕੋਈ ਕਮਾਉਣ ਵਾਲਾ ਨਹੀਂ, ਜਿਨ੍ਹਾਂ ਬੱਚਿਆਂ ਦੇ ਮਾਂ ਬਾਪ ਨਹੀਂ ਆ, ਉਹਨਾਂ ਬੱਚਿਆਂ ਨੂੰ ਅੱਜ ਦੇ ਹਿਸਾਬ ਨਾਲ ਘੱਟੋ ਘੱਟ 4000 ਰੁਪਈਆ ਪੈਨਸ਼ਨ ਮਿਲੇ, ਸਾਡਾ ਦੇਸ਼ ਆਪਣੇ ਆਪ ਹੀ ਖੁਸ਼ਹਾਲ ਹੋ ਜਾਏਗਾ। ਬੱਚੇ ਪੜ੍ਹ ਗਏ ਤੇ ਫਿਰ ਰੁਜ਼ਗਾਰ ਪੈਦਾ ਕਰ ਲੈਣਗੇ। ਸੋ ਭੁੱਲਿਓ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ। ਧੰਨਵਾਦ, ਧੰਨਵਾਦ, ਧੰਨਵਾਦ।